ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਦਿਨ ਹੋ ਗਿਆ ਅੱਜ ਸ਼ੁੱਕਰਵਾਰ ਦਾ, ਸਵੇਰ ਦਾ ਟਾਈਮ ਹੈ ਔਰ ਆਪਾਂ ਅੱਜ ਤਿਆਰ ਹੋ ਗਏ ਹਾਂ ਕਿਉਂਕਿ ਅਸੀਂ ਅੱਜ ਜਾ ਰਹੇ ਹਾਂ ਗੰਗਾ ਨਗਰ। ਤਾਂ ਮਨਵੀਰ ਦੇ ਲਾਇਸੈਂਸ ਲੈ ਕੇ ਆਉਣਾ ਤੇ ਕੁਝ ਹੋਰ ਵੀ ਕੰਮ ਹੈਗੇ ਆ, ਇਸ ਕਰਕੇ ਪਹਿਲਾਂ ਜਾਵਾਂਗੇ ਜੀ ਤਾਇਆ ਜੀ ਉਹਨਾਂ ਦੇ ਘਰੇ, ਕਿਉਂਕਿ ਤਾਇਆ ਜੀ ਡਿੱਗ ਪਏ ਤੇ ਉਹਨਾਂ ਦੇ ਵੀ ਸੱਟ ਲੱਗ ਗਈ, ਉਹਨਾਂ ਨੇ ਵੀ ਇਲਾਜ ਵਾਸਤੇ ਜਾਣਾ ਗੰਗਾ ਨਗਰ। ਫਿਰ ਉੱਥੋਂ ਆਪਾਂ ਜਾਵਾਂਗੇ ਗੰਗਾ ਨਗਰ ਜੀ। ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ। ਜਿੰਨਾ ਕੁ ਅੱਜ ਆਪਾਂ ਵਲੌਗ ਬਣਾ ਬਣਾ ਸਕੇ ਉਨਾ ਕੁ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਚਲੋ ਜੀ, ਮਿਲਾਂਗੇ ਬਾਅਦ ਵਿੱਚ। ਮੂੰਗੀ ਪੱਕ ਗਈ ਹੈ ਨਾ, ਹੁਣ ਤਾਂ ਕੱਢਣ ਵਾਲੀ ਹੋਈ ਪਈ, ਬਸ ਪੱਕ ਗਈ। ਸਾਹਮਣੇ ਆ ਰਹੀ ਹੈ ਕੰਪੈਨ। ਆਪਾਂ ਤਾਂ ਤੇਲ ਚੜਨ ਲੱਗ ਜਾਂਦਾ ਤੇ ਅੱਜ ਤਾਂ ਕੋਈ ਗੋਲੀ ਵੀ ਨਹੀਂ ਲਈ। ਥੋੜੀ ਜਿਹੀ ਖਿੜਕੀ ਖੁੱਲੀ ਛੱਡੀ।
ਪਾਣੀ ਦੀ ਬੋਤਲ ਵੀ ਨਹੀਂ ਦਿੰਦੀ ਤੂੰ।
ਪਾਣੀ ਦਾ ਲਿਆਂਦਾ ਹੈਗਾ, ਮਨਵੀਰ ਕੋਲੇ ਆ ਪਿੱਛੇ। ਰੇਗਿਸਤਾਨ ਦਾ ਜਹਾਜ਼ ਜਾ ਰਿਹਾ, ਇਹ ਲੱਗਦਾ ਨਾ, ਬੜੀਆਂ ਖੁਸ਼ ਹੋਏ। ਹਲੇ ਤਾਂ ਆਰਾਮ ਨਾਲ ਰੈਸਟ ਕਰ ਰਹੇ ਆ, ਡਿਊਟੀਆਂ ਦੇ ਕੇ ਆਉਂਦੀ ਹੈ। ਬਾਗ 'ਚ ਮੌਸਮੀ ਲੱਗੇ ਪਏ, ਛੋਟੇ ਆ ਨਾ ਹਜੇ। ਕਿੰਨੂ ਮਨਵੀਰ, ਆਪਾਂ ਇੱਕ ਵਾਰੀ ਇੱਥੋਂ ਤੋੜਿਆ ਸੀ ਨਾ ਕਿੰਨੂ, ਅਸੀਂ ਇੱਥੋਂ ਗਏ ਸੀ ਤੋੜਨ ਵਾਸਤੇ। ਅਜੇ ਤਾਂ ਵਾਹਵਾ ਭਰੇ ਆ, ਕਈ ਕਈਆਂ 'ਚ ਥੋੜੇ ਲੱਗੇ ਹੋਏ। ਲਓ ਜੀ, ਆਪਾਂ ਪਹੁੰਚ ਗਏ ਹਾਂ ਤਾਇਆ ਜੀ ਕੇ ਪਿੰਡ ਇੱਧਰ। ਤੇ ਦੇਖੋ ਇੱਧਰ ਨਰਮਾ ਜਿਹੜਾ ਹੈ ਹੁਣ ਖਿੜਨਾ ਸ਼ੁਰੂ ਹੋ ਗਿਆ, ਥੋੜੇ ਥੋੜੇ ਟਿੰਡੇ ਜਿਹੜੇ ਖਿੜ ਗਏ ਆ। ਇਹ ਹੈਗਾ ਜੀ ਪਿੰਡ ਬਾਲੂ ਵਾਲਾ, ਸਾਡੇ ਤੋਂ ਪੰਦਰਾਂ ਕੁ ਮਿੰਟਾਂ ਦਾ ਰਾਹ ਆ। ਹੁਣ ਆਪਾਂ ਇੱਧਰ ਪਹੁੰਚ ਗਏ ਹਾਂ।
ਹੁਣ ਅਸੀਂ ਚੱਲ ਪਏ ਗੰਗਾ ਨਗਰ ਨੂੰ, ਮੈਂ, ਡੈਡੀ ਜੀ, ਰਾਜਿੰਦਰ ਤੇ ਮਨਵੀਰ। ਤਾਇਆ ਜੀ ਹੁਣੀ ਨਹੀਂ ਗਏ ਕਿਉਂਕਿ ਉਹਨਾਂ ਵਾਸਤੇ ਲਿਆਂਦੀ ਹੈ ਛੱਤਰਗੜ੍ਹ ਤੋਂ ਇੱਕ ਦਵਾਈ, ਤਾਂ ਕਹਿੰਦੇ ਪਹਿਲਾਂ ਉਹ ਖਾ ਕੇ ਦੇਖ ਲੈਂਦੇ, ਜੇ ਉਹਦੇ ਨਾਲ ਆਰਾਮ ਆ ਗਿਆ ਤਾਂ। ਤੇ ਡੈਡੀ ਜੀ ਹੁਣੀ ਸਵੇਰ ਦੇ ਗਏ ਹੋਏ ਸੀ ਦਵਾਈ ਲੈਣ ਵਾਸਤੇ। ਹੁਣ ਉੱਥੋਂ ਡੈਡੀ ਜੀ ਨੂੰ ਨਾਲ ਲੈ ਕੇ ਅਸੀਂ ਜਾ ਰਹੇ ਹਾਂ ਗੰਗਾ ਨਗਰ, ਕਿਉਂਕਿ ਪਹਿਲਾਂ ਤਾਂ ਲੈਣਾ ਆ ਡੈਡੀ ਜੀ ਤੇ ਮਨਵੀਰ ਦਾ ਲਾਇਸੈਂਸ, ਜਿਸ 'ਤੇ ਬਹੁਤ ਟਾਈਮ ਲੱਗ ਜਾਣਾ, ਕਿਉਂਕਿ ਉੱਥੇ ਲਾਈਨਾਂ 'ਤੇ ਲੱਗਣਾ ਪੈਂਦਾ ਨਾ ਪ੍ਰੂਫ ਦੇਣ ਵਾਸਤੇ, ਤੇ ਇਸ ਕਰਕੇ ਸਾਡਾ ਟਾਈਮ ਹੋ ਚੱਲਿਆ ਸੀ। ਇਸ ਕਰਕੇ ਅਸੀਂ ਛੇਤੀ ਛੇਤੀ ਜਾ ਰਹੇ ਸੀਗੇ। ਤੇ ਰੋਡ ਜਿਹੜੀ ਆ ਬਹੁਤ ਵਧੀਆ ਬਣ ਗਈ ਆ ਤੇ ਕੁਛ ਜਗ੍ਹਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਹਜੇ ਬਣ ਰਹੀ ਆ ਰੋਡ। ਤੇ ਇਹ ਹੈਗੀ ਆ ਜੀ ਸ਼ੂਗਰ ਮਿਲ, ਜੋ ਕਿ ਪਹਿਲਾਂ ਗੰਗਾਨਗਰ ਸ਼ਹਿਰ 'ਚ ਹੁੰਦੀ ਸੀਗੀ, ਉਸ ਤੋਂ ਪਹਿਲਾਂ ਨਹੀਂ ਹੁੰਦੀ ਸੀਗੀ। ਤਾਂ ਗੰਗਾਨਗਰ ਤੋਂ ਬਾਹਰ ਪੰਜਾਬ 'ਚ ਜਾਂਦਾ ਹੁੰਦਾ ਸੀ ਗੰਨਾ, ਰਾਜਵਿੰਦਰ ਹੁਣੀ ਵੀ ਲੈ ਕੇ ਜਾਂਦੇ ਹੁੰਦੇ ਸੀਗੇ। ਤੇ ਹੁਣ ਵਧੀਆ ਇੱਥੇ ਮੌਜ ਹੈ, ਇੱਥੇ ਬਣ ਗਈ ਆ, ਪਰ ਹੁਣ ਆਪਾਂ ਗੰਨਾ ਬੀਜਦੇ ਹੀ ਨਹੀਂ ਗੇ।
ਜਦੋਂ ਬਾਬਾ ਚੌੜੀ ਕਰਤੀ ਨਾ, ਵਾਹਵਾ ਜਗ੍ਹਾ ਜੀ ਕੱਢਤੀ, ਦੁਕਾਨਾਂ ਦੁਕਾਨਾਂ ਮੂਹਰੇ ਢਾਤੀਆਂ।
ਇਹਨਾਂ ਨੂੰ ਪੈਸਾ ਬਹੁਤ ਮਿਲਿਆ ਇਹਨਾਂ ਨੂੰ।
ਹਾਂ, ਪੈਸਾ ਤਾਂ ਫਿਰ ਮਿਲਣਾ ਹੀ ਸੀਗਾ ਇਹਨਾਂ ਨੂੰ। ਨਹੀਂ, ਇਹਨਾਂ ਦੀ ਆਪਦੀ ਜਗ੍ਹਾ ਸੀ ਕਿ ਸਰਕਾਰੀ ਸੀਗੀ?
ਨਾ, ਜ਼ਿਮੀਂਦਾਰਾਂ ਤੋਂ ਲਈ ਹੈ।
ਅੱਛਾ। ਸੜਕ ਪੂਰੀ ਚੌੜੀ ਬਣ ਜੂਗੀ। ਗੁਰਦੁਆਰਾ ਸਾਹਿਬ।
ਇੱਥੇ ਰੋਡ ਦੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਆ, ਕਾਫੀ ਲੋਕ ਲੱਗੇ ਹੋਏ ਆ। ਰੋਡ ਇੱਥੇ ਪੱਥਰ ਵਗੈਰਾ ਰੱਖ ਰਹੇ ਆ। ਚਲੋ ਜੀ, ਇੱਥੇ ਆਪਾਂ ਐਂਟਰ ਕਰ ਗਏ ਗੰਗਾਨਗਰ ਵਿੱਚ, ਰਿੱਧੀ ਸਿੱਧੀ ਏਰੀਆ 'ਚ, ਕਿਉਂਕਿ ਡੀਟੀਓ ਆਫਿਸ ਉੱਧਰ ਹੀ ਪੈਂਦਾ। ਤੇ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਜਿਹੜੀਆਂ ਹੁਣ ਬਣ ਗਈਆਂ। ਪਹਿਲਾਂ ਤਾਂ ਇੰਨਾ ਹੁੰਦਾ ਹੀ ਨਹੀਂ ਸੀਗਾ, ਹੁਣ ਹੌਲੀ ਹੌਲੀ ਬਹੁਤ ਜ਼ਿਆਦਾ ਗੰਗਾਨਗਰ ਦੂਰ ਤੱਕ ਫੈਲ ਰਿਹਾ ਹੈ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਇੰਨਾ ਨਹੀਂ ਹੁੰਦਾ ਸੀ। ਤੇ ਇੱਧਰ ਦੇਖੋ ਕਿੰਨਾ ਰਸ਼ ਹੈ, ਕਿੰਨੇ ਪੇੜ ਪੌਦੇ ਵੀ ਲਾਤੇ ਆ, ਬਹੁਤ ਵਧੀਆ ਬਣ ਗਿਆ ਆ ਹੁਣ। ਤੇ ਉਸ ਤੋਂ ਬਾਅਦ ਆਪਾਂ ਹੋ ਗਏ ਸੀਗੇ ਡੀਟੀਓ ਆਫਿਸ ਜਾਣ ਨੂੰ।
ਡੀਟੀਓ ਆਫਿਸ ਲਾਇਸੈਂਸ ਵਾਸਤੇ। ਉਧਰ ਲਾਈਨ ਲੱਗਦੀਆਂ ਨਾ, ਇੱਧਰ ਆਫਿਸ ਬਣੀਆਂ ਹੋਈਆਂ ਇੱਧਰ ਸਾਰੀਆਂ ਲਾਇਸੈਂਸ ਵਾਲੀਆਂ। ਮੈਂ ਕਿਹਾ ਅਸੀਂ ਕੁਝ ਖਾਈਏ ਤੇ ਡੈਡੀ ਕਹਿੰਦੇ ਇੱਥੇ ਕੁਝ ਹੈ ਹੀ ਨਹੀਂ ਖਾਣ ਨੂੰ ਨੇੜੇ ਤੇੜੇ, ਇੱਥੇ ਸਿਰਫ ਲਾਇਸੈਂਸ ਵਾਲੇ ਦਾ ਚਾਹ ਮਿਲਦੀ ਆ, ਹੋਰ ਕੁਝ ਨਹੀਂ।
ਕਹਿੰਦੇ ਚਲੋ ਕੁਛ ਖਾਣੇ ਆ, ਕਿਉਂਕਿ ਸਵੇਰੇ ਸਵੇਰੇ ਨਾ ਤਾਂ ਮੈਂ ਰੋਟੀ ਖਾ ਕੇ ਆਈ ਸੀ, ਨਾ ਮਨਵੀਰ, ਬਣਾਤੀਆਂ ਸੀਗੀਆਂ। ਸਾਡਾ ਜੀ ਨਹੀਂ ਕੀਤਾ ਸਵੇਰੇ ਸਵੇਰੇ ਖਾਣ ਨੂੰ। ਤੇ ਹੁਣ ਅਸੀਂ ਜਾ ਰਹੇ ਸੀ, ਕੁਛ ਪਹਿਲਾਂ ਖਾਣੇ ਆ ਜਾ ਕੇ।
ਸਾਲਾ ਬੋਰਿੰਗ ਹੋ ਜਾਣਾ, ਫੋਨ ਵੀ ਡਾਊਨ ਵਾਲਾ ਹੋ ਡਾਊਨ ਹੋਣਾ।
ਬਹੁਤ ਹੈ, ਕੀ ਕਰਨਾ ਕੀ ਹੁਣ ਤੂੰ।
ਪਤਾ ਨਹੀਂ ਚਾਰਜ ਨਾ, ਤਾਂ ਕਰਕੇ ਕਹੀ ਜਾਂਦੇ ਆ ਹਨਾ। ਬੋਰ ਹੋ ਜਾਂਗੇ ਬੈਠੇ ਬੈਠੇ ਜੰਮੀ, ਕੋਈ ਕੰਮ ਨਹੀਂ ਹੋ ਰਿਹਾ, ਬਹੁਤ ਟਾਈਮ ਲੱਗ ਰਿਹਾ।
ਦੂਜੇ ਟੱਪ ਜਾਂਦੇ।
ਟਾਈਮ ਬਹੁਤ ਲੱਗ ਜਾਂਦਾ, ਫਿਰ ਇਹਨਾਂ ਦਾ ਲੰਚ ਬ੍ਰੇਕ ਹੋ ਜਾਂਦਾ, ਫਿਰ ਸਰਵਰ ਡਾਊਨ ਹੋ ਗਿਆ ਕਦੇ।
ਬਹੁਤ ਟਾਈਮ ਲਾਉਂਦੇ। ਸਾਰੀ ਦਿਹਾੜੀ ਜਾਂਦੀ।
ਚਲੋ ਹਨੇਰੇ ਹੋਏ ਪਹੁੰਚ ਜਾਂਗੇ ਘਰੇ, ਨਹੀਂ ਹੈ ਮੰਦਿਰ। ਲਓ ਜੀ, ਕੁਛ ਖਾਣੇ ਪੀਣੇ ਆ, ਜੂਸ ਪੀਣੇ ਇੱਥੇ ਆ ਕੇ। ਹੁਣ ਗਰਮੀ ਲੱਗ ਰਹੀ ਆ, ਭੁੱਖ ਲੱਗ ਗਈ। ਵੀਰ ਹੁਣੀ ਲੱਗੇ ਹੋਏ ਲਾਈਨ ਵਿੱਚ, ਬਹੁਤ ਲੰਬੀ ਲਾਈਨ ਲੱਗੀ ਹੋਈ ਸੀ ਪਹਿਲਾਂ ਤਾਂ, ਹੁਣ ਥੋੜੀ ਹੋ ਗਈ। ਹਸਪੀਟਲ ਰੇਨਬੋ ਵਿੱਚੋਂ ਤਾਂ ਬੜਾ ਸੋਹਣਾ ਬਣਿਆ ਹੋਇਆ ਹੁੰਦਾ।
ਦੁਪਹਿਰੇ ਗਰਮੀ ਵੀ ਉਦੋਂ ਬਹੁਤ ਸੀ, ਉਧਰੋਂ ਲਾਈਨ ਚ ਲੱਗੇ, ਉਧਰੋਂ ਗਰਮੀ ਬਾਹਲੀ।
ਗਰਮੀ ਤਾਂ ਫਿਰ ਹੁੰਦੀ ਹੈ, ਕੁਛ ਰਸ਼ ਹੋ ਜਾਵੇ ਉੱਥੇ ਜ਼ਿਆਦਾ ਗਰਮੀ ਹੋ ਜਾਂਦੀ ਹੈ। ਸਹੀ ਹੈ ਨਾ, ਕੋਈ ਚੱਜ ਦੀ ਜਗ੍ਹਾ ਬਣਾ ਰੱਖੀ ਹੈ। ਇੰਨੀ ਦੁਨੀਆ ਆਉਂਦੀ ਹੈ ਨਾ ਵੀ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ, ਸ਼ਹਿਰਾਂ ਦੇ ਆਉਂਦੇ ਆ, ਫਿਰ ਵੀ ਕੋਈ ਚੱਜ ਦੀ ਜਗ੍ਹਾ ਨਹੀਂ ਬਣਾਈ ਹੋਈ ਹੈ। ਸ਼ੁਕਰ ਹੈ ਮੈਂ ਤਾਂ ਉੱਥੇ ਬੈਠੀ ਰਹੀ ਸ਼ਾਪ 'ਚ, ਉੱਥੇ ਵਧੀਆ ਸੀ, ਏਸੀ ਦੀ ਹਵਾ ਆਈ ਜਾਂਦੀ ਸੀਗੀ। ਤੁਹਾਨੂੰ ਲੱਗਣ ਦਾ ਕੀ ਫਾਇਦਾ ਹੋਇਆ ਲਾਈਨ 'ਚ?
ਮੈਂ ਤਾਂ ਕਾਹਦਾ ਲੱਗਿਆ ਸੀ, ਮੈਂ ਤਾਂ ਉਹੀ ਖੜਾ ਬੈਠਾ।
ਉਹੀ ਖੜੇ ਸੀ, ਮੈਂ ਆਰਾਮ ਨਾਲ ਉੱਥੇ ਬੈਠੀ ਰਹੀ, ਚਾਹ ਵੀ ਪੀ ਲਈ ਮੈਂ। ਦੂਜੀ ਵਾਰੀ ਵੀ ਪਿਲਾਉਂਦੇ ਸੀ, ਫਿਰ ਮੈਂ ਕਿਹਾ ਨਹੀਂ, ਇੰਨੀ ਨਹੀਂ ਪੀਣੀ। ਮੌਸਮੀ ਦਾ ਮੌਸਮੀ ਦਾ ਪੀ ਕੇ ਦੇਖ।
ਮੌਸਮੀ ਦਾ ਵੇਖ ਲੈ।
ਮੌਸਮੀ ਦਾ ਪੀ ਕੇ ਲਿਓ ਜਾ ਕੇ। ਮੌਸਮੀ ਦਾ ਜੂਸ ਪੀਣ ਜਾ ਰਹੇ ਹੁਣ। ਕੌਣ ਪੀ ਰਿਹਾ? ਮਨਵੀਰ ਪੀ ਰਿਹਾ। ਜਿਸ ਵੀ ਗਲੀ 'ਚ, ਜਿਸ ਵੀ ਰੋਡ ਤੇ ਜਾਓ, ਉੱਥੇ ਭੀੜ ਤੋਂ ਭੀੜ ਬਹੁਤ ਜ਼ਿਆਦਾ। ਸ਼ਹਿਰਾਂ ਦਾ ਮਾਹੌਲ ਜਿਹੜਾ ਹੁੰਦਾ ਨਾ, ਪੋਲਿਊਸ਼ਨ ਵਾਲਾ ਹੁੰਦਾ। ਗੱਡੀਆਂ, ਭੀੜ ਭੜੱਕਾ, ਬਸ ਇਹ ਹੋ ਗਿਆ। ਸ਼੍ਰੀ ਗੁਰੂ ਨਾਨਕ ਕ੍ਰਿਸ਼ਨ ਮੰਦਿਰ ਬਣਿਆ ਹੋਇਆ ਬਹੁਤ ਸੋਹਣਾ ਇੱਧਰ ਦੇਖੋ। ਇੱਧਰ ਆਪਾਂ ਖੜੇ ਸੀਗੇ, ਕਾਰ ਖੜੀ ਕਰ ਰਹੇ ਸੀਗੇ। ਕਿਆ ਖਾਣਾ ਹੈ? ਬਰਗਰ, ਗੋਲ ਗੱਪੇ, ਬਰਗਰ। ਗੋਲ ਗੱਪੇ ਖਾਣਗੇ ਡੈਡੀ, ਕੀ ਲੈਣਗੇ? ਬਰਗਰ। ਇੱਧਰ ਆ ਗਏ ਆਪਾਂ ਗੁਰੂ ਨਾਨਕ ਸਕੂਲ ਦੇ ਕੋਲੇ, ਗੁਰੂ ਨਾਨਕ ਗਰਲਸ ਕਾਲਜ, ਤੇ ਉਹ ਰਿਹਾ ਸਕੂਲ ਉੱਧਰ। ਬੈਕ ਸਾਈਡ ਤੇ ਆ ਗਿਆ ਇੱਧਰ ਬੱਸ ਸਟੈਂਡ। ਸਕੂਲ ਜੋਬ ਕਰਦੀ ਸੀ ਮੰਦਿਰ, ਉਹ ਜਿਹੜਾ ਸਕੂਲ ਹੈ ਨਾ, ਉੱਥੇ ਕਰਦੀ ਸੀ ਜੋਬ। ਜੀ ਖਾ ਰਹੇ ਦਹੀਂ ਭੱਲੇ। ਇਹ ਤਾਂ ਬਰਗਰ ਖਾਊਗਾ ਕਿ ਘਰੇ ਜਾ ਕੇ ਖਾਣਾ, ਲੈ ਕੇ ਜਾਣਾ?
ਘਰੇ ਨਾ ਜਾਣਾ, ਖਾਓ।
ਇਹ ਆ ਗਿਆ ਆਪਣਾ ਬਰਗਰ ਤੇ ਹੁਣ ਆਪਾਂ ਖਾਣੇ ਆ। ਭੁੱਖ ਬੜੀ ਲੱਗੀ ਹੋਈ ਹੈ ਬੜੇ ਜ਼ੋਰ ਦੀ। ਹਾਲਾਂਕਿ ਸ਼ੇਕ ਵਗੈਰਾ ਪੀ ਲਿਆ, ਪਰ ਰੋਟੀ ਸਵੇਰ ਦੀ ਖਾਧੀ ਹੋਈ ਆ, ਉਹ ਵੀ ਥੋੜੀ ਜਿਹੀ ਖਾ ਕੇ ਆਂਦੀ ਸੀਗੀ। ਹੁਣ ਆਪਾਂ ਬਰਗਰ ਖਾਣੇ ਆ, ਫਿਰ ਚੱਲਦੇ ਆ ਘਰ ਨੂੰ ਵਾਪਸ। ਰਾਜਿੰਦਰ ਵੀ ਲਿਆਏ, ਇਧਰ ਮਨਵੀਰ ਵੀ ਖਾਈ ਜਾਂਦਾ ਬਰਗਰ। ਕੱਪੜਾ ਦੇਵਾਂ ਕਿ ਕੋਈ? ਮਨਵੀਰ ਨੂੰ ਦੇਤਾ, ਚਿੱਟੇ ਸੂਟ ਤੇ ਦਾਗ ਨਾ ਪੈ ਜਾਣ। ਆ ਗਿਆ ਬੱਸ ਸਟੈਂਡ। ਇਹ ਵਾਲਾ ਨਾ ਸ਼ਮਸ਼ਾਨ ਘਾਟ ਬਣਿਆ ਹੋਇਆ। ਵਿਆਹ ਜਾਗੋ ਤੇ ਮੈਨੂੰ ਲੱਗਦਾ ਆਇਆ ਸੀ, ਉਹ ਵੀ ਜਾਗੋ ਤੇ ਆਇਆ ਸੀ ਮੈਨੂੰ ਲੱਗਦਾ, ਧਿਆਨ ਜਾਂ ਨਹੀਂ ਉਹ ਵੀ। ਹੁਣ ਜਾਂਦੇ ਆ ਤਾਇਆ ਜੀ ਦੀ ਬੇਟੀ ਦੇ ਘਰੇ। ਇਹ ਆ ਗਿਆ ਹੁਣ ਤਾਇਆ ਜੀ ਦੀ ਬੇਟੀ ਦਾ ਘਰ। ਬਾਹਰ ਬਾਹਰ ਘਰ ਆ ਪਿੰਡ ਤੋਂ।
ਸੇਵੀਆਂ ਲੈ ਕੇ ਜਾਣੀਆਂ।
ਹੂੰ ਬੇਟਾ ਤੇ ਨੂੰਹ।
ਰਿਸਕ ਤਾਂ ਹੈ ਨਹੀਂ ਨਾ, ਰਿਸਕ ਤਾਂ ਹੈ ਨਹੀਂ ਨਾ।
ਸਾਨੂੰ ਹੋ ਗਿਆ ਹਨੇਰਾ ਬਿਲਕੁਲ। ਹੁਣ ਜਾਂਦੇ ਆ ਘਰੇ, ਪਹੁੰਚਦੇ ਆ, ਹਨੇਰਾ ਹੋ ਗਿਆ ਬਿਲਕੁਲ ਜੀ। ਵਲੌਗ ਦਾ ਕਰਦੇ ਐਂਡ, ਬਹੁਤ ਹਨੇਰਾ ਹੋ ਗਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।